ਆਇਆ ਕਿੰਨਾ ਸੋਹਣਾ।
ਆ ਦੇਖ ਲਓ ਜੀ, ਵਿਕਰਮ ਨੂੰ ਮੈਂ ਕਿਹਾ ਹੁਣ ਆਪਾਂ ਪਾਂਡਾ ਮਾਰਟ ਆਏ ਆ, ਤੂੰ ਇੱਥੇ ਇੰਜੋਏ ਕਰ ਵੀ ਇੱਥੇ ਦਾ ਮਾਹੌਲ ਦੇਖਣਾ ਵੀ ਕੀ ਕੀ ਸਮਾਨ ਇੱਥੇ ਮਿਲਦਾ, ਕੀ ਕੀ ਨਹੀਂ। ਤੇ ਮੇਰਾ ਸੁਣਦਾ ਮੈਂ ਤਾਂ ਭੱਜਿਆ ਹੀ ਫਿਰਦਾ ਇੱਧਰ ਉੱਧਰ। ਤੇ ਹਲੋ ਪ੍ਰਭਜੋਤ ਕਹਿੰਦੀ ਮੇਰੀ ਫੋਟੋ ਖਿੱਚ ਦਿਓ।
ਕਿੰਨਾ ਸੋਹਣਾ ਹੈ।
ਕਿੰਨਾ ਕੁ ਸੋਹਣਾ ਹੈ?
ਬਹੁਤ ਸੋਹਣਾ।
ਨਹੀਂ, ਮੈਨੂੰ ਤਾਂ ਨਹੀਂ ਲੱਗਾ। ਠੀਕ ਆ, ਇੰਨਾ ਵੀ ਨਹੀਂ ਸੋਹਣਾ। ਵਿਕਰਮ ਵੀਰ ਜੀ, ਤੁਸੀਂ ਪਾਂਡਾ ਮਾਰਟ ਆਏ, ਤੁਹਾਨੂੰ ਕਿੱਦਾਂ ਦਾ ਲੱਗਾ ਪਾਂਡਾ ਮਾਰਟ ਆ ਕੇ?
ਖਿੱਚੀ ਮੈਂ।
ਪਾਂਡਾ ਮਾਰਟ ਆ ਕੇ ਤੁਹਾਨੂੰ ਕਿੱਦਾਂ ਦਾ ਲੱਗਾ ਵੀਰ ਜੀ?
ਕੁਛ ਨਹੀਂ ਲੱਗਾ, ਮੈਂ ਕਿਹੜਾ ਕੁਛ ਲਿਆ।
ਨਾਲੇ ਤੁਸੀਂ ਕਹਿੰਦੇ ਸਮਾਨ ਬੜਾ ਸਸਤਾ ਇੱਥੇ।
ਸਮਾਨ ਸਸਤਾ ਵਾ, ਬਾਈ ਜੀ ਨੂੰ ਪੁੱਛ ਲਓ। ਉਹ ਵੇਖ ਲਓ, ਉਹਨਾਂ ਨੇ ਟਰੋਲੀ ਭਰੀ।
ਬਾਈ ਜੀ। ਬਾਈ ਜੀ, ਤੁਹਾਡੀ ਟਰਾਲੀ ਇੰਨੀ ਉੱਪਰ ਤੱਕ ਤੁਸੀਂ ਕਿਉਂ ਭਰ ਲਈ?
ਭਰਾਂਗੇ।
ਪਰ ਤੁਸੀਂ ਇਹਦੇ ਬਾਰੇ ਮਾੜਾ ਚਾਨਣਾ ਪਾਓ ਵੀ ਇੱਥੇ ਤੁਹਾਨੂੰ ਕੀ ਕੀ ਵਧੀਆ ਲੱਗਦਾ, ਕੀ ਕੀ ਨਹੀਂ।
ਸਾਰਾ ਕੁਛ ਵਧੀਆ ਬਾਈ, ਬਹੁਤ ਵਧੀਆ।
ਪਾਂਡਾ ਮਾਰਟ ਵਧੀਆ?
ਠੀਕ ਆ ਬਾਈ, ਇੱਕ ਚੀਜ਼ ਇੱਕ ਵਾਰੀ ਯੂਜ਼ ਹੋਵੇ, ਸੁੱਟਣੀ ਹੋਵੇ ਤਾਂ।
ਯੂਜ਼ ਐਂਡ ਥਰੋ ਲਈ ਵਧੀਆ। ਤੇ ਜਾਣੀ ਕਿ ਇੱਥੇ ਲੋਕਾਂ ਨੂੰ ਤੁਸੀਂ ਰეკਮੈਂਡ ਕਰਦਾ ਵੀ ਆਉਣਾ ਚਾਹੀਦਾ?
ਹਾਂ ਬਾਈ।
ਆ ਬਾਈ ਕੈਨੇਡਾ ਤੋਂ ਆਇਆ ਸਪੈਸ਼ਲ ਪਾਂਡਾ ਮਾਰਟ।
ਪਾਪੇ ਨੂੰ ਕੁੱਟੇਗਾ, ਪੰਚਿੰਗ ਬੈਗ ਬਣਾ ਲਾ ਪਾਪੇ ਨੂੰ।
ਵੇਖੋ ਜੀ, ਡੰਬਲ ਵੀ ਪਿਆ। ਸਰਜੀਤ, ਲੈ ਡੰਬਲ ਮਾਰ ਕੇ ਦਿਖਾ ਦੇ ਬਾਈ।
ਆਹ ਬੜਾ।
ਆਹ ਵਾਲਾ ਨਹੀਂ, ਉਹ ਫੜਾ ਇਹਨੂੰ, 4 ਕਿਲੋ ਵਾਲਾ ਫੜਾ।
ਨਹੀਂ, ਪਿੰਕ ਵਧੀਆ ਲੱਗਦਾ।
ਉਹ ਫੜਾਈ ਇਹਨੂੰ, ਉਹ ਫੜਾਈ।
ਨਹੀਂ, ਤੂੰ ਮਾਰ।
10 ਵਾਰੀ ਕਰ।
ਉਹ ਚਾਰ ਦਾ ਹੈਗਾ। ਨਹੀਂ।
ਹਲਕਾ। 1 2 3। ਲੋ ਜੀ, ਡੰਬਲ ਅਸੀਂ ਲਾ ਲਿਆ, ਸਰੀਰ ਅਸੀਂ ਬਣਾ ਲਿਆ ਆਪਣਾ। ਹੁਣ ਆਪਾਂ ਉਹ ਵਾਹ, ਬੇਸਬਾਲ ਆ ਗੱਡੀ 'ਚ ਰੱਖਣ ਨੂੰ ਵਧੀਆ ਬਾਈ, ਜੇ ਕੋਈ ਬੰਦਾ ਬੁੰਦਾ ਕੱਟਣਾ ਹੋਵੇ, ਪੈਸੇ ਨਾਲ
ਹੈ ਹਲਕਾ ਜਿਹਾ।
ਕੱਟਣਾ ਹੋਵੇ।
ਕੁੱਟਣਾ ਹੋਵੇ। ਤੋ ਇੱਥੇ ਤੁਹਾਨੂੰ ਸਾਰਾ ਕੁਝ ਸਮਾਨ ਮਿਲ ਸਕਦਾ ਜੀ, ਜੋ ਜੋ ਤੁਹਾਨੂੰ ਚਾਹੀਦਾ ਸਾਰਾ ਕੁਝ ਮਿਲੂ। ਅੱਤ ਕਰਾਤੀ ਬਾਈ ਕਹਿੰਦਾ।
ਆਹ ਲੱਗਦਾ ਹੈ। ਹੁਣ ਚੱਕੋ।
ਲੈ ਬਈ, ਹੁਣ ਬਾਈ ਨੇ ਚੱਕ ਲਿਆ।
ਇਹ
ਚੱਕ ਦੇ।
ਇਹ ਜ਼ਿਆਦਾ ਭਾਰਾ ਕਹਿੰਦੇ।
ਲੈ ਬਈ, ਇਹ ਆ ਲੈ ਠੋਕਤੀ ਮੰਜੀ। ਇਹ ਬਹੁਤ ਵਧੀਆ ਚੀਜ਼ ਆ ਜੀ, ਮੰਜੀ ਠੋਕਣ ਨੂੰ ਜੇ ਚਾਹੀਦਾ ਹੋਵੇ। ਇਹ ਕਿੰਨੇ ਦਾ ਯਾਰ ਲੈ ਲਈਏ ਆਪਾਂ?
ਇਹ ਤੁਹਾਡੇ ਨੂੰ ਤੇ ਚਾਹੀਦਾ ਏ।
ਚਾਹੀਦਾ ਨਾ ਘਰੇ। ਆਹ ਲਾ ਹੀ ਲੈਨੇ ਇੱਕ। ਚੱਲ ਚਾਬੀ ਆਪਾਂ ਨੇ ਦੇਖਦੇ ਆਪਾਂ।
ਛੋਟੀ ਚੱਕ ਲਈ ਆ।
ਲੋ ਜੀ, ਸਰਜੀਤ ਵੀਰ ਕਹਿੰਦਾ ਵੀ ਬੈਡਮਿੰਟਨ ਲੈਣਾ ਆ, ਗੁੱਡੀਆ ਰਾਣੀ ਨੂੰ ਖੇਡਣ ਲਈ ਦੇਣਾ।
ਹਾਂ, ਠੀਕ ਹੈ।
ਵੀਰ ਜੀ, ਸਾਰੇ ਬਹੁਤ ਵਧੀਆ ਨੇ, ਬੈਸਟ ਕੁਆਲਿਟੀ।
ਖਰਾਬ ਨੇ ਕਿਹੜਾ ਫਿਰ ਤੂੰ।
ਤੋੜ ਹੀ ਦੇਣਾ, ਇਹ ਤਾਂ ਗੱਲ ਸਹੀ ਹੈ ਵੀਰ ਤੁਹਾਡੀ। ਤੇ ਇੱਥੇ ਬੈਟ ਜੀ ਆਪਣਾ ਵੀਰ ਜੀ, ਬੈਟ ਨਹੀਂ ਮਿਲਦਾ ਉਰੇ? ਲੈ ਵੀ ਵਿਕਰਮ ਵੀਰ ਨੂੰ ਵੀ ਆਪਾਂ ਪਾਤੀ ਛਿਣਕ, ਤੇ ਹੁਣ ਇਹ ਵੀ ਬੈਟ ਲੱਭੂਗਾ। ਦੇਖਦੇ ਹੁਣ ਇੱਥੇ ਨੂੰ ਕੀ ਮਿਲਦਾ ਕੀ ਨਹੀਂ।
ਉਹ ਨਿੱਕੇ ਜਿਹੇ ਲਵਾਂ।
ਲੋ ਜੀ, ਲੋਕੀ ਓਰੀਜਨਲ ਫੁੱਲ ਲੈਂਦੇ ਆ, ਕਹਿੰਦੇ ਆਰਟੀਫੀਸ਼ੀਅਲ ਲੈਣੇ ਆ ਮੈਂ।
ਯਾਰ, ਮੈਂ ਅੰਦਰ ਗਮਲੇ 'ਚ ਰੋਜ਼ ਰੋਜ਼ ਨਹੀਂ ਚੇਂਜ ਕਰ ਸਕਦੇ।
ਇਹਨਾਂ ਨੇ ਵੀ ਕਮਾਲ ਹੀ ਕੀਤੀ ਪਈ ਆ।
ਕੀ ਸੋਫਾ ਲੈ ਕੇ ਤੇ ਫੁੱਲ ਕਿੱਥੇ?
ਕੀ ਲੈ ਕੇ ਦੇਵਾਂ?
ਫੁੱਲ।
ਫੁੱਲ ਆ ਕੀ ਹੁੰਦਾ?
ਇਹ ਸੋਫਾ, ਸੋਫਾ ਨਹੀਂ ਲੈਣਾ, ਉਹ ਕਹਿੰਦੀ ਛੋਟੇ ਛੋਟੇ ਖਰਚੇ ਕਰਨੇ, ਜ਼ਿਆਦਾ ਮਹਿੰਗੇ ਨਹੀਂ ਕਰਨੇ।
ਆ ਨਿੱਕੇ ਸੋਹਣੇ ਲੱਗਦੇ ਆ ਜਾਂ ਆ ਸੋਹਣੇ ਲੱਗਦੇ, ਸਮਝ ਨਹੀਂ ਆ ਰਹੀ।
ਆਹ ਸੋਹਣੇ ਆ
ਨਿੱਕੇ ਨਿੱਕੇ ਜਿਹੇ ਤਿੰਨ ਲੈ ਲਾ।
ਤਿੰਨ।
ਹਨਾ, ਸੋਹਣੇ ਆ ਨਾ ਤਿੰਨੋਂ ਕਲਰ। ਦਿਖਾਈ ਸੀ ਤੇ ਆਹ ਵਾਲੇ ਵੀ ਸੋਹਣੇ ਆ। ਦਿਖਾ ਉਧਰ। ਆ ਸੋਹਣੇ ਆ, ਮੇਰੇ ਬਾਹਰ ਉਹਦੇ 'ਚ ਰੱਖਣੇ ਆ ਮੈਂ।
ਮੈਂ ਵਿਕਰਮ ਨੇ ਸਿਰ ਮਾਰਤਾ ਕਿਲੋ ਦਾ ਐ ਕਰਕੇ, ਤੇ ਹੁਣ ਤੂੰ ਵੀ ਮਾਰ ਦੇ ਬਾਈ।
ਆ ਵੀ ਸੋਹਣੇ ਆ।
2.5 ਕਿਲੋ ਦਾ ਸਿਰ ਹੈ।
ਮੇਰੇ ਨਾਲ ਤਾਂ ਮੇਰੇ ਹਿਸਾਬ ਨਾਲ ਥੋੜੇ ਵਾਲੇ ਹੋਰ ਲਓ।
ਮਾਰਤਾ, ਮਾੜਾ ਜਿਹਾ ਮਾਰਿਆ ਨੇ। ਲੈ ਬਾਈ, ਇਹ ਮੇਰਾ ਖਰਚਾ ਕਰਾਉਣ ਨੂੰ ਫਿਰਦਾ, ਦੇਖ ਲਓ।
ਨਹੀਂ, ਉਹ ਉਹਦੇ 'ਚ ਹੀ ਆਉਂਦੇ ਸਿਰ ਤੋਂ ਨਹੀਂ ਰੱਖਣੇ।
ਯਾਰ ਸੋਫਾ ਤੇ ਤੁਸੀਂ ਲੈ ਗਏ।
ਦੱਸਿਓ ਯਾਰ ਆ।
ਸੋਫਾ ਨਹੀਂ ਵੀਰ ਲੈਣਾ, ਸੋਫਾ ਘਰੇ ਹੈਗਾ ਤਾਂ ਹੈਗਾ।
ਹੈਲੋ ਹੈਲੋ ਹੈਲੋ, ਗੱਲ ਸੁਣ, ਆ ਵੱਡੇ ਲੰਮਾ ਜਾਂ ਉਹ ਲੰਮਾ,
ਬਾਈ ਕਹਿੰਦਾ ਮੇਰੀ ਹੱਡੀ ਹਿੱਲ ਗਈ ਜਦੋਂ ਮੈਂ ਬੈਠਾ ਜ਼ੋਰ ਨਾਲ ਥੱਕ ਗਿਆ।
ਤੁਸੀਂ ਵੱਡੇ ਲੈ ਲਓ, ਥੋੜੇ ਜਿਹੇ ਛੋਟੇ ਲੈ ਲਓ।
ਜਾਂ ਫਿਰ ਆ ਇੱਕ ਜਿਹਾ, ਜਾਂ ਫਿਰ, ਪਰ ਇਹਨਾਂ 'ਚ ਕਲਰ ਨਹੀਂ ਹੈ। ਮੈਂ ਡਿਸਾਈਡ ਕੀਤਾ
ਹੁਣ ਦੇਖੋ ਇੰਨੇ ਫੁੱਲ ਨੇ ਕਿ ਤੁਸੀਂ ਹੁਣ ਸਾਨੂੰ ਦੱਸੋ ਵੀ ਅਸੀਂ ਕਿਹੜਾ ਲਈਏ।
ਕਿਹੜੇ ਲਈਏ, ਸਹੀ ਗੱਲ ਹੈ, ਕਿਹੜੇ ਜਾ
ਇੰਨੇ ਫੁੱਲਾਂ 'ਚੋਂ ਕੋਈ ਫੁੱਲ ਡਿਸਾਈਡ ਕਰ ਸਕਦਾ? ਮੈਨੂੰ ਤਾਂ ਨਹੀਂ ਲੱਗਦਾ ਕੋਈ ਕਰ ਸਕਦਾ।
ਮੈਂ ਕਿਹਾ ਮੇਰੇ ਕੋਲ ਵੇਸ ਹੈਗਾ ਆਲਰੇਡੀ, ਮੈਂ ਰੱਖਿਆ ਹੋਇਆ।
ਦੇਖੋ ਦੇਖੋ ਰੱਖਿਆ ਵੇ ਆਹ ਦੇਖੋ, ਲੈ ਲੈ, ਕੀ ਕਰੇ ਬੰਦਾ ਦੱਸੋ? ਇੱਕ ਤਾਂ ਇਹ ਸਮਾਨ ਹੀ ਨਾ ਰੱਖ ਦਿੰਦੇ ਆ ਕਿ ਤੁਸੀਂ ਕਨਫਿਊਜ਼ ਵਾ ਹੋ ਜਾਤਾ ਹੈ ਬੰਦਾ। ਮੈਨੂੰ ਮੇਰੀ ਇਹਨਾਂ ਨਾਲ ਇਹੀ ਸਰਕਾਰ ਅੱਗੇ ਗੁਜ਼ਾਰਿਸ਼ ਆ ਵੀ ਇਹ ਚੀਜ਼ਾਂ ਬਾਈ ਤੁਸੀਂ ਘੱਟ ਘੱਟ ਰੱਖਿਆ ਕਰੋ ਥੋੜ੍ਹੀਆਂ ਦੁਕਾਨ ਤੇ, ਇਹਨਾਂ ਨੂੰ ਸਮਝਾਓ ਲੋਕਾਂ ਨੂੰ ਜਿਹੜੇ ਵੇਚਦੇ ਆ। ਲੋ ਜੀ, ਵਿਕਰਮ ਵੀਰ ਕਹਿੰਦਾ ਆਪਾਂ ਆਪਣੇ ਘਰੇ ਵਾਸ਼ਰੂਮ ਚਲਾ ਲਈਏ। ਇਹਦਾ ਕੀ ਮਤਲਬ ਵੀਰ ਜੀ?
ਮਤਲਬ ਵੀ ਇਹ ਵਾਸ਼ਰੂਮ ਹੈ, ਇੱਧਰ ਸਾਈਨ ਹੈ, ਸਾਈਨ ਬੋਰਡ ਹੈ ਇਹ।
ਅੱਛਾ, ਸਾਈਨ ਹੈ ਇਹ। ਤੇ ਸ਼ਾਈ ਸ਼ਾਈ ਜਗ੍ਹਾ ਤੇ ਫੀਲ ਕਰ ਰਹੇ ਦੁਨੀਆ ਨੇ।
ਬਾਥਰੂਮ ਨਹੀਂ ਆਂਦਾ ਮੈਨੂੰ ਤੇਜ਼ ਆਇਆ ਵਾ।
ਅੱਛਾ, ਜਿੱਦਾਂ ਅੱਜ ਸਰਜੀਤ ਕਰਦਾ ਸੀਗਾ, ਕੱਸ ਪਿਆ ਮੈਨੂੰ, ਕੱਸ ਪਿਆ ਕਹਿੰਦਾ।
ਹਾਂ ਹਾਂ ਤੇ ਉਹ ਹੈ।
ਓਕੇ, ਕੱਸ ਪਿਆਂ ਦੀ ਨਿਸ਼ਾਨੀ ਹੈ ਜੀ।
ਆਹ ਵੇਖੋ ਭਾਈ, ਇਹ ਲੈਣ ਲੱਗੇ ਹੁਣ।
ਲੈ ਬਾਈ ਨੂੰ ਗਲਾਸ ਲੱਭ ਗਿਆ ਬਾਈ ਇੱਥੋਂ।
ਉਹ ਕਹਿੰਦੇ ਨੌ ਜਿਹੜਾ ਨਾ ਉਹ ਨਹੀਂ, ਜਿਹੜਾ ਇਹਨਾਂ ਨੇ ਨੌ ਨੌ ਦਿਖਾਏ।
ਇਹ ਹੈਗਾ ਬੁੜੀਆਂ ਵਾਲਾ ਸਮਾਨ।
ਕੈਂਚੀ ਲੈਣੀ ਆ।
ਆਹ ਨੌ ਦਿਖਾਓ ਪਹਿਲਾਂ।
ਨੌਆਂ ਚ ਮੈਲ ਫਸੀ ਆ।
ਉਹ ਚੱਪ ਕਰ।
ਇਹਨਾਂ ਨੇ ਆਹ ਸਾਫ਼ ਕਰਨਾ ਇਹਦੇ ਨਾਲ।
ਚੁੱਪ ਕਰ ਕਹਿੰਦਾ।
ਐਕਨੀ ਨੀਡਲ ਵਿੱਚ ਲਿਖਿਆ।
ਦੱਸੋ ਜੀ, ਹੁਣ ਬਾਈ ਨੂੰ ਆਪਾਂ ਕਿਹੜੀ ਚੀਜ਼ ਦਵਾਈਏ ਇੱਥੋਂ ਜਿਹਦੇ ਨਾਲ ਬਾਈ ਦੇ?
ਕੈਂਚੀ ਲੈਣੀ ਯਾਰ, ਕੈਂਚੀ ਕਿਹੜੀ ਲੈਣੀ?
ਕੈਂਚੀ ਲੈਣੀ ਵੀਰੇ?
ਕੈਂਚੀ ਆਵੇ, ਕੈਂਚੀ
ਚੱਕੋ ਕੈਂਚੀ ਲਓ।
ਛੋਟੀ
ਛੋਟੀ ਆ, ਵੱਡੀ ਚਾਹੀਦੀ ਆ?
ਵੱਡੀ ਕੀ ਲੀੜੇ ਕੱਟਣੇ ਤੁਸੀਂ?
ਉਹ ਲੀੜਿਆਂ ਵਾਲੀ ਵੀ ਹੈਗੀ ਉਰੇ।
ਕਿਹੜੀ ਚਾਹੀਦੀ, ਕੀ ਕਰਨੀ ਹੈ?
ਲੋ ਜੀ, ਪ੍ਰਭਜੋਤ ਨੂੰ ਕਾਜਲ ਨਹੀਂ ਲੱਭ ਰਿਹਾ ਤੇ ਆਪਾਂ ਮੈਡਮ ਲਿਆਂਦੀ ਇਹਦੇ ਲਈ। ਲੋ ਜੀ, ਹੁਣ ਉਹ ਸਿਰ ਖਾਣ ਜਾਂਦੇ ਉਹਦਾ।
Like the professional for the under.
ਲੈ ਵੀ ਇਹਨੂੰ ਤਾਂ ਇੰਗਲਿਸ਼ ਆਉਂਦੀ ਆ। ਮੰਮਾ, ਤੂੰ ਕਹਿੰਦਾ ਇੰਗਲਿਸ਼ ਨਹੀਂ ਆਉਂਦੀ ਉਹਨੂੰ, ਉਹਨੂੰ ਤਾਂ ਇੰਗਲਿਸ਼ ਆਉਂਦੀ ਆ। ਤੂੰ ਬੇਇੱਜ਼ਤੀ ਕਰਾਈ ਨਾ ਮੇਰੀ।
ਮੇਰੇ ਇੱਧਰ ਆ ਗਿਆ।
ਹੈਂ?
ਉਹ ਕਹਿੰਦੀ you said ਇਦਾਂ ਪੈ ਗਈ, ਜਾਓ ਬਚਾਓ ਜਾ ਕੇ ਲੈ।
ਹੋ ਪੈ ਗਈ ਹੈ ਨਾ, you said, you said ਕਿਹਾ ਉਹਨੇ।
ਤੇ ਹੋਰ ਹਾਂ
You just check so the like the highlighter
Because it's all liners there.
You know, for the highlighter.
ਆ ਦੇਖ ਲਓ ਜੀ, ਵਿਕਰਮ ਪੁੱਠੇ ਕੰਮ ਕਰਦਾ ਮੇਰਾ। ਜੇ ਪੱਟ ਹੋ ਗਿਆ ਫੇਰ ਲੈ ਤੇਰੇ ਕਰਾਂ।
ਪੱਟਣ ਨਹੀਂ ਤੇ ਹੈਗੀ ਇਹ।
ਪੱਟਣ ਨੂੰ ਨਹੀਂ ਹੈਗੇ, ਤਾਂ ਨੂੰ ਚੱਕਣ ਨੂੰ ਨੇ।
ਉਹ ਭਾਜੀ ਇਹ ਚ ਫੇਕ ਲਾ ਕੇ ਨਾ
ਫਿਰ ਆਹ ਮੈਂ ਦੋ ਲੈ ਲੈਂਦੀ ਆ ਹੀ ਆ।
ਹਾਂ
ਇਦਾਂ ਐ ਲਾਈਦਾ ਵਾ ਇੱਥੇ, ਇਹਨਾਂ ਨੂੰ ਪੁੱਛ ਲਓ।
ਹੈ ਭਰਾਵਾ, ਆ ਦੱਸੀ ਇਹਨੂੰ ਬੜਾ ਹਿਸਾਬ ਆ, ਇਹ ਲਾਉਂਦਾ ਰਿਹਾ ਲੱਗਦਾ
ਆਹ ਵੇਖੋ ਕੀ ਹੈ। ਲੈ ਮੈਂ ਲਾਉਂਦਾ ਨਹੀਂ ਨਾ, ਮੇਰੇ ਲੱਗੀਆਂ ਵਾ।
ਕਿਸੇ ਦੇ ਲਾਉਂਦਾ ਰਿਹਾ। ਦੱਸੀ ਆਹ
ਕੀ ਕਿਵੇਂ ਕਰਨਾ ਇਹਨੂੰ, ਤੁਸੀਂ ਦੱਸੋ ਫਿਰ, ਮੈਂ ਤਾਂ ਕਲੀਅਰ ਕਰੂੰਗੀ ਨਾ।
ਕੀ ਹੁੰਦਾ ਏ? ਲੈ ਤੁਸੀਂ ਤੇ ਦੱਸੋ ਫਿਰ, ਇਹਨਾਂ ਨੇ ਉਲਟਾ ਦੱਸਣਾ ਨਾ, ਤੁਸੀਂ ਹੁਣ ਦੱਸੋ
ਨਹੀਂ,
ਤੂੰ ਪਹਿਲਾਂ ਦੱਸ
ਨਾ।
ਅਸਲ ਦੇ ਵਿੱਚ ਲੈਸ਼ਸ ਨੂੰ ਕਰਲ ਕਰਨ ਵਾਸਤੇ ਹੁੰਦਾ ਕਿ ਹਾਈਲਾਈਟ।
ਕੀ ਆ ਇਹ? ਲੈ ਇਹ ਕਹਿੰਦਾ ਲਾਉਣ ਲਈ ਹੁੰਦਾ।
ਇਹ ਮੈਂ ਕਹਿੰਦਾ ਜਿਹੜੀਆਂ ਫੇਕ ਹੁੰਦੀਆਂ ਉਹਨੂੰ ਇਦਾਂ ਲਾਉਣ ਨੂੰ ਤੇ ਲਾਉਣ ਲਈ ਹੁੰਦਾ।
ਨਹੀਂ ਜੀ, ਨਹੀਂ ਨਹੀਂ ਨਹੀਂ, ਜਿਹੜਾ ਮੇਰੀਆਂ ਹੈਗੀਆਂ ਨੇ ਨਾ, ਜੇ ਮਸਕਾਰਾ ਲਾ ਕੇ
ਕਰ ਉਹ ਵੱਡੀਆਂ
ਓਹੋ, ਕੱਟੀਆਂ ਗਈਆਂ।
ਵੱਡੀਆਂ ਗਈਆਂ।
ਆ ਸਹੀ ਨਹੀਂਗਾ, ਇਹਦੇ ਵਿੱਚ ਸਪੇਸ ਆ।
ਕੱਟਤੀਆਂ ਤੁਸੀਂ।
ਹਾਏ, ਆ ਸਹੀ ਨਹੀਂਗਾ। ਇਹਦੇ ਵਿੱਚ ਸਪੰਜ ਹੁੰਦੀ ਆ, ਹਾਰਡ ਹੁੰਦਾ ਪਾਰਟ।
ਤੇ ਉਹੀ ਕਹਿੰਦੇ ਤੁਸੀਂ ਕੱਟੀਆਂ।
ਇਹਦੇ ਕੱਟੀਆਂ ਨਹੀਂ ਗਈਆਂ, ਫੜੋ।
ਮੈਂ ਕੀ ਕਹਿੰਦਾ,
ਸੋ ਇਹ ਦੇਖੋ ਜੀ, ਇਦਾਂ ਦੇ ਪਖੰਡ ਕਰਦੇ ਇੱਥੇ ਆ ਕੇ, ਲੈਣਾ ਲੂਣਾ ਨੇ ਕੁਝ ਹੁੰਦਾ ਨਹੀਂ, ਟਾਈਮ ਖਰਾਬ ਕਰਨ ਲਈ ਆ ਜਾਂਦੇ ਆ।
ਕੁਛ ਨਹੀਂ। ਆ ਦਿਖਾ ਦਿਓ ਜਿਹੜੀ ਭਰੀ ਟੋਕਰੀ।
ਆਹ ਟੋਕਰੀ ਭਰ ਲਈ ਇੰਨੇ ਕੁ, ਵੈਸੇ ਐਸੀ ਨਹੀਂ ਗੱਲ, ਤੇ ਹਲੇ ਦੇਖਦੇ ਆ ਹੋਰ ਕਿੰਨੀ ਕੁ ਭਰਦੇ ਆ। ਇਹਨੇ ਕਿਹਾ ਸੀ ਮੈਂ ਕੁਝ ਨਹੀਂ ਲੈਣਾ, ਤੇ ਕਿਹਾ ਤਾਂ ਮੈਂ ਵੀ ਇਦਾਂ ਹੀ ਸੀ ਵੈਸੇ, ਬਾਕੀ ਦੇਖਦੇ ਆ। ਜਦੋਂ 2-2 ਡਾਲਰ ਦੀਆਂ ਚੀਜ਼ਾਂ ਦੇਖੀਆਂ ਫਿਰ ਮੱਲੋ ਮੱਲੀ ਲੈ ਹੋ ਹੀ ਜਾਂਦਾ ਸਮਾਨ, ਤੁਹਾਨੂੰ ਪਤਾ ਹੀ ਆ।
ਇਹਦਾ ਸੁਰਜੀਤ ਬਾਈ ਕਹਿੰਦੇ ਲਾਉਣਾ ਯਾਰ ਕੀ।
ਲੈ ਬਈ, ਆ ਬਾਈ ਦੀ ਮੈਰਿਜ ਐਨਵਰਸਰੀ ਦਾ ਸਿਹਰਾ ਲਾਉਣਾ ਇਹਦੇ।
ਆਹ ਵਾਲਾ ਦਿਖਾ ਦੇ ਦੋ।
ਬਾਈ ਨੇ ਪਸੰਦ ਕਰ ਲਿਆ, ਹੁਣ ਪਰਾਂ ਨੂੰ ਹੋ ਗਿਆ, ਦੇਖ ਲਓ ਪਸੰਦ ਪਸੰਦ ਕਰਕੇ।
ਤੇ ਕਲੀਰੇ ਕਹਿੰਦੇ ਆ ਬਣਾਏ
ਕਲੀਅਰ ਆ ਹਾਲ ਇਹ।
ਆ ਕਲੀਰੇ
ਤੇ ਤੈਨੂੰ ਕੰਮ ਕੁਮ ਹੈ ਨੀ ਕੋਈ ਵਿਹਲਾ ਤੂੰ?
ਹੈ। ਮੈਂ ਤੇ ਵੇਲਾ ਜਵੇ
ਕੰਮ ਕੁਮ ਤੇ ਲੱਗ ਜਾ ਮਾਮਾ ਤੁਹਾਡੇ।
ਦੇਖ ਲਓ ਜੀ, ਹੁਣ ਇਹ ਗੱਲਾਂ ਜਦੋਂ ਇਹਨੂੰ ਆਉਂਦੀਆਂ ਨੇ ਫਿਰ ਐਂ ਕਰਦਾ, ਪਰਸਨਲ ਅਟੈਕ ਕਰਦਾ ਫਿਰ।
ਗੱਲਾਂ।
ਮੈਨੂੰ ਕਹਿੰਦਾ ਇੱਥੋਂ ਨੇਲ ਪਾਲਸ਼ਾਂ ਸਸਤੀਆਂ ਮਿਲਦੀਆਂ, ਵੀ ਦੱਸ ਤੈਨੂੰ ਕਿੱਦਾਂ ਪਤਾ ਵੀ ਨੇਲ ਪਾਲਸ਼ਾਂ, ਤੂੰ ਕਿਹਨੂੰ ਦਵਾਉਂਦਾ ਰਿਹਾ ਵੀਰ?
ਮੈਂ ਤਾਂ ਨਹੀਂ ਕਿਹਾ, ਮੈਂ ਤਾਂ ਵੇਖਿਆ ਹੋਵੇ।
ਉਹ ਯਾਰ, ਆਹ ਲੈ ਲਓ, ਜਿਹੜਾ ਆਪਣਾ ਡਾਈਨਿੰਗ ਟੇਬਲ ਤੇ ਇਦਾਂ ਦੀ ਚੀਜ਼ਾਂ ਵੀ ਰੱਖੀਆਂ ਜਾ ਸਕਦੀਆਂ।
ਇੰਨਾ ਵੱਡਾ ਨਹੀਂ ਰੱਖਣਾ, ਵਿੱਚ ਤਰੀ ਫਸ ਜੂਗੀ, ਫਿਰ ਕਿੱਦਾਂ ਕੱਢਣੀ ਆ? ਸਰਜੀਤ ਨੇ ਤਰੀ ਡੋਲ ਦੇਣੀ।
ਆਹੋ, ਇਹ ਵੀ ਆ। ਕੋਈ ਹੋਰ ਉਹ ਦੇਖੋ।
ਦੂਜਾ ਚਾਹੀਦਾ ਆਪਾਂ ਨੂੰ ਤਾਂ। ਦੇਖੋ ਸਟicker ਇੱਥੇ ਬਾਪ ਹੀ ਬਣਾ ਬਣਾ ਕੇ ਲਾਈ ਜਾਂਦੇ ਆ, ਦੇਖ ਸਾਰੇ ਸਟicker ਪਏ ਆ।
ਚਲੋ ਯਾਰ ਚੱਲ।
ਚਲੋ ਜੀ ਅੱਗੇ ਚੱਲੀਏ ਹੁਣ। ਲੈ ਵੀ ਸਰਜੀਤ ਬਾਈ ਨੇ ਪਸੰਦ ਕਰ ਲਿਆ ਟਾਇਲਟ ਪੇਪਰ, ਕਹਿੰਦਾ ਇਹ ਲੈਣਾ ਮੈਂ, ਤੇ ਵਿਕਰਮ ਕਹਿੰਦਾ ਲੈ ਲਓ, ਪਰ
ਆਹ ਤਾਂ
ਮੈਂ ਨਹੀਂ ਗਿਆ, ਲੈ ਲਓ।
ਵਿਕਰਮ ਨੇ ਆਈਡੀਆ ਦਿੱਤਾ ਇਹਨੂੰ, ਜਦ ਕਿ ਸਹੀ ਟਾਇਲਟ ਪੇਪਰ ਆਹ ਹੁੰਦੇ ਆ। ਕਿਉਂ ਤੁਹਾਨੂੰ ਪਤਾ ਹੀ ਆ ਬਾਹਰਲੇ ਦੇਸ਼ਾਂ 'ਚ ਲੋਕੀ ਪਾਣੀ ਪੂਣੀ ਦਾ ਵਰਤਦੇ ਨਹੀਂ ਹੈਗੇ ਜੀ, ਟਾਇਲਟ ਪੇਪਰਾਂ ਹੀ ਵਰਤਦੇ ਆ।
ਆ ਲਓ ਸੌਫਟ ਟੈਕ।
ਤੇ ਉਹ ਦੇਖ ਲਓ
ਆ ਵੇਖਿਓ, ਨਹੀਂ ਗੱਲ ਆਉਣ ਲੱਗੀ।
ਨਹੀਂ, ਮੈਂ ਨਹੀਂ ਲੈ, ਮੈਂ ਇੱਥੇ ਲੈ ਕੇ ਜਾਂਦਾ,
ਹੁਣ ਜੱਫੀ ਪਾ ਵਾ,
ਵਧੀਆ।
ਮੈਂ ਲੈ ਕੇ ਆਵਾਂ।
ਇਹ ਵਧੀਆ ਨੇ।
ਵਧੀਆ ਤਾਂ ਨਹੀਂ, ਸਭ ਠੀਕ ਆ।
ਵਧੀਆ ਨਹੀਂ, ਠੀਕ ਹੈ।
ਵਧੀਆ ਨੇ ਕਿਹੜਾ ਆਪਾਂ ਰੋਟੀ ਖਾਣੀ ਇਹਨਾਂ ਨਾਲ।
ਇਹ ਤਾਂ ਗੱਲ ਬਾਈ ਤੇਰੀ ਸਿਆਣੀ ਆ, ਸਿਆਣੀ ਗੱਲ ਕੀਤੀ ਤੂੰ।
ਇਹ ਤੇ ਗੱਲ ਜਮੀ
ਚਾਕੂ ਲਈ ਦੂਜਾ ਜਿਹੜਾ ਤਿੱਖਾ ਜਿਹਾ।
ਹਾਂ, ਆਹ ਕਿੰਨੀ ਸੋਹਣੀ ਚੀਜ਼ ਆ।
ਇਹ ਨਹੀਂ ਲੈਣਾ।
ਇਹ ਉਹ ਆ ਕਿੰਨਾ ਸੋਹਣਾ।
ਲੈ ਜੀ, ਆਹ ਲੈ ਲਿਆ ਸਰਜੀਤ ਬਾਈ ਨੇ ਸਮਾਨ, ਕਰੋਕਰੀ ਪਹਿਲਾਂ ਇਹਨੇ ਮਾਰਕੀਟ ਪਲੇਸ ਤੇ ਵੇਚਤੀ ਸਾਰੀ, ਤੇ ਹੁਣ ਹੋਰ ਲੈ ਲਈ ਆ।
ਪਹਿਲਾਂ ਵਾਲੀ ਬਚੀ ਆ। ਹਾਏ ਦੇਖ ਲਓ, ਹਾਏ
ਸਸਤੀ ਆ।
ਹਾਏ ਹਾਏ, ਦੇਖ ਲਓ, ਪਹਿਲਾਂ ਵਾਲਾ ਸਸਤਾ ਵੇਚਿਆ ਸੀ
ਵਧੀਆ।
ਆਹ ਲੈ ਲਈ
ਇੰਨੀ
ਹੁਣ ਆ ਮਹਿੰਗੇ
ਹੁਣ
ਮਜਬੂਰੀ ਚ ਬੰਦੇ ਨੂੰ
ਆ।
ਕਹਿੰਦਾ ਟਿਸ਼ੂ ਲੈਣੇ ਆ।
ਵੇਚਣਾ।
ਕਾਊਂਟਡਾਊਨ ਸਸਤੇ ਆ, ਇੱਥੇ ਮਹਿੰਗੇ ਆ।
2-2 ਡਾਲਰ ਦੇ, ਪਰ ਇਹ ਵਧੀਆ ਵਾਲੇ ਆ ਥੋੜੇ ਜਿਹੇ ਕਹਿ ਰਿਹਾ ਇਹ। ਤੇ ਹੋਰ ਲੈ ਲਓ, ਟਿਸ਼ੂ ਲੈਣੇ ਆ ਅਸੀਂ, ਸਾਡੇ ਕੋਲੇ ਤਾਂ ਕੋਈ ਹੋਰ ਨੇ। ਮੈਂ ਦਿਖਾ ਦਿੰਦੀ ਆ।
ਲੋ ਜੀ ਪ੍ਰਭਜੋਤ ਹੁਣ ਕਹਿੰਦੀ ਮੈਂ ਪੱਖਾ ਲੈਣਾ ਫਰਾਟਾ, ਪਰ ਹੈ ਛੋਟਾ ਹੀ ਆ। ਆਹ ਦੇਖ ਲਓ। ਲੋ ਜੀ, ਤੇ ਸਰਜੀਤ ਨੂੰ ਵੀ ਦਵਾਉਣਾ
ਆਹ ਦੇਖੋ,
ਭਾਵੇਂ ਕਿੰਨੀ ਹਵਾ ਛੱਡਦਾ।
ਹਨਾ। ਦੇਖੀ ਤੇਰੇ ਵਾਲ ਨਾ ਉੱਡ ਜਾਣ ਕਿਤੇ,
ਆਹ ਦੇਖੋ ਚੱਲਦਾ।
ਮੱਥੇ ਤੇਰੇ ਅੱਗੇ ਝੜੇ ਪਏ ਆ।
ਇੱਥੋਂ ਆ ਜਿਹੜੇ ਇੱਧਰ ਵਾਲੇ ਇੱਕ ਕੂਲਰ ਨਾ ਜਿਹੜੇ ਇੱਧਰੋਂ ਫਰਾਟੇ ਨਾ, ਹੁਣ ਬਾਕੀ ਵਾਲੇ ਇਹਨਾਂ ਨੇ ਆ ਝਾੜ।
ਵਧੀਆ ਹਨਾ ਬਾਈ, ਜਿੱਦਾਂ ਮੰਨ ਲਾ ਰੋਟੀ ਖਾਂਦੇ ਖਾਂਦੇ ਪਸੀਨਾ ਆ ਜਾਏ, ਇਹ ਮੂੰਹ ਤੇ ਲਾ ਲਵੇ। ਲੈ ਲੈ ਭਰਾ,
ਕਿੰਨੀ ਉੱਤੇ
ਆ ਵੀ ਦੇਖੋ ਕਿੰਨਾ ਕਿਊਟ ਜਿਹਾ ਪੱਖਾ ਜੀ। ਲੈ ਡਾਇਨਾਸੌਰ ਵਾਲਾ।
ਕਿੰਨੇ ਦਾ ਪੱਖਾ ਇਹ?
ਸੋਹਣਾ, 4-4 3-3 ਡਾਲਰ ਦੇ ਆ। ਲੋ ਜੀ, ਪਾਂਡਾ ਮਾਰਟ ਚ ਵਿਕ ਰਿਹਾ, ਉਹਨੇ ਥਾਲੀਆਂ ਵੀ ਲੱਭਤੀਆਂ। ਕਹਿੰਦਾ ਹੁਣ ਆਪਾਂ ਘਰ ਚ ਆਹ ਥਾਲੀਆਂ ਰੱਖੀਏ, ਸਬਜ਼ੀਆਂ ਰੋਟੀਆਂ ਜ਼ਿਆਦੀਆਂ ਹੋ ਜਾਂਦੀਆਂ ਨੇ ਤੇ ਖਾਣ ਪੀਣ ਨੂੰ ਫਿਰ ਔਖਾ ਹੋ ਜਾਂਦਾ।
ਆਵੇ ਲੰਗਰ ਹਾਲ ਵਾਲੀਆਂ ਥਾਲੀਆਂ।
ਆਹ ਤਾਂ ਬਿਲਕੁਲ ਸਹੀ ਸਾਈਜ਼ ਆ ਜੀ, 5.5 ਡਾਲਰ ਦੀ ਇੱਕ ਥਾਲੀ ਹੈ ਜੀ। ਹਾਲਾਂਕਿ ਇੰਡੀਅਨ ਸਟੋਰ ਤੁਹਾਨੂੰ ਮਹਿੰਗੀ ਮਿਲੂਗੀ ਇਦਾਂ ਤੇ ਇੱਥੇ ਤੁਹਾਨੂੰ ਸਸਤੀ ਮਿਲੂਗੀ। ਹੋਰ ਵੀ ਇੱਥੇ ਬਹੁਤ ਸਮਾਨ ਆ।
ਉਧਰ ਪਿੱਛੇ ਵੀ ਆਈ
ਆਹ ਦੇਖ ਸਕਦੇ ਹੋ ਤੁਸੀਂ, ਟਰਾਲੀ ਆਪਾਂ ਭਰ ਲਈਏ। ਪਿੱਛੇ ਕਿੱਥੇ ਵੀਰੇ?
ਆ, ਪਿੱਛੇ ਉਧਰ।
ਉਹ ਹਾਂ, ਆਹ ਦੇਖੋ ਕਿੰਨੇ ਡਿਜ਼ਾਈਨ ਤੁਹਾਨੂੰ ਇਹ ਚ ਮਿਲ ਸਕਦੇ ਆ ਜੀ। ਕੜਾਹੀਆਂ ਕੜੂਹੀਆਂ ਸਾਰਾ ਕੁਝ ਹੈਗਾ ਸਮਾਨ, ਪਲੇਟਾਂ, ਜੋ ਵੀ ਤੁਹਾਨੂੰ ਘਰ ਦਾ ਘਰੇਲੂ।
ਜੱਗ ਲਈਏ ਆਪਾਂ ਇੱਕ ਚਾਹ ਪਾਉਣ।
ਜੱਗ ਦੇਖੋ ਵੀਰ ਜੀ ਕਿੱਥੇ ਆ। ਲੋ ਜੀ, ਵੀਰ ਜੀ ਨੂੰ ਚਾਹ ਦੇ ਸ਼ੌਕੀਨ ਆ ਵੀਰ ਜੀ ਪੂਰੇ, ਤੇ ਕਹਿੰਦੇ ਹੁਣ ਜੱਗ ਲੱਭ ਦੋ ਮੇਰਾ।
ਚਾਹ ਨਾ।
ਲੋ ਜੀ, ਹੁਣ ਤੁਹਾਨੂੰ ਆਪਾਂ ਮਿਲਾਉਣ ਲੱਗਿਆ ਸਾਡੇ ਪੁਰਾਣੇ ਸਾਥੀ ਨਾਲ।
कितना पुराना? 2016 से।
2016 है ना?
2016 17।
हाँ, वहां से हम लोग एक दूसरे जानते हैं 2016 से। हम लोग एक साथ काम किया है, ਪੈਨਲ ਬੀਟਿੰਗ, ਪੇਂਟਿੰਗ। ਤੇ ਹੁਣ ਦੇਖ ਲਓ ਬਾਈ ਨੇ ਯਾਨੀ ਕਿ ਸਮਾਨ ਲਿਆ ਇੰਨਾ, ਪਾਂਡਾ ਮਾਰਟ ਸਾਨੂੰ ਮਿਲਿਆ ਇਹ। ਤੇ ਕਹਿੰਦਾ ਵਾਈਫ ਖਰਚਾ ਬਹੁਤ ਕਰਾਉਂਦੀ ਆ, ਤੇ ਮੈਂ ਕਿਹਾ ਮੇਰੀ ਵੀ ਬਹੁਤ ਕਰਾਉਂਦੀ ਹੈ। ਤੇ ਬੰਦੇ ਸਿਰਫ ਕਮਾਉਂਦੇ ਆ ਤੇ ਵਾਈਫ ਖਰਚਾ ਕਰਦੀ ਹੈ। ਸਹੀ ਹੈ ਨਾ? ਚਲੋ, आप हमारा व्लॉग देखते हैं?
वीडियो देखा करो, इनको बोलो हमारे सब्सक्राइब करो।
हाँ, देखता है भाई।
देखते देखते।
देखते हैं, सब्सक्राइब
हाँ, समझ आता है आपको थोड़ा थोड़ा?
हाँ, हम जाते जरा पंजाबी।
ठीक है। ਠੀਕ ਹੈ। ਸੋ ਦੇਖ ਲਓ ਜੀ,
ये छोटा नाइफ नहीं है।
ਆ ਵੇਖਿਓ।
ਇਹ ਬੰਦਾ ਸਾਡਾ ਸ਼੍ਰੀਲੰਕਾ ਦਾ, ਦੇਖ ਲਓ ਹਿੰਦੀ ਬੋਲਦਾ, ਖਾਸ ਗੱਲ ਇਹਦੀ, ਬਹੁਤ ਘੈਂਟ ਬੰਦਾ।